ਵਾਹਿਗੁਰੂ ਸਾਹਿਬ ਜੀਓ ਸ੍ਰੀ ਰਾਗ ਮਹੱਲਾ 5 ਵਾ ਗੁਰ ਪਰਮੇਸ਼ਰ ਪੂਜੀਐ ਮਨ ਤਨ ਲਾਏ ਪਿਆਰ ਸਤ ਗੁਰ ਦਾਤਾ ਜੀ ਕਾ ਸਭ ਸੇ ਦੇ ਆਧਾਰ ਸਤ ਗੁਰ ਬਚਨ ਕਮਾਵਣੇ ਸੱਚਾ ਇਹੋ ਵਿਚਾਰ ਬਿਨ ਸਾਧੂ ਸੰਗਤ ਰਤਿਆ ਮਾਇਆ ਮੋਹ ਸਭ ਸ਼ਾਰ ਮੇਰੇ ਸਾਜਨ ਹਰ ਹਰ ਨਾਮ ਸਮਾਲ ਸਾਧੂ ਸੰਗਤ ਮਨ ਵਸੇ ਪੂਰਨ ਹੋਵੇ ਕਾਲ ਰਹਾ ਗੋਰਾ ਸਮਰੱਥ ਅਪਾਰ ਗੁਰ ਵਡਭਾਗੀ ਦਰਸ਼ਨ ਹੋਏ ਗੋਰਾ ਅਗੋਚਰ ਨਿਰਮਲਾ ਗੁਰ ਜੀ ਵਡਿਆਵਰ ਨ ਕੋਏ ਗੁਰ ਕਰਤਾ ਗੁਰ ਕਰਨ ਹਾਰ ਗੁਰਮੁਖ ਸਚੀ ਸੋਏ ਗੁਰ ਤੇ ਬਾਹਰ ਕਿਛ ਨਹੀਂ ਗੁਰ ਕੀਤਾ ਲੋੜੇ ਸੋ ਹੋਏ ਗੁਰ ਤਿਰਥ ਗੁਰ ਪਾਰ ਜਾਤ ਗੁਰ ਮਨਸਾ ਪੂਰਨ ਹਾਰ ਗੁਰ ਦਾਤਾ ਹਰ ਨਾਮ ਦੇ ਉਧਰੈ ਸਭ ਸੰਸਾਰ ਗੁਰ ਸਮਰਥ ਗੁਰ ਨਿਰੰਕਾਰ ਗੁਰ ਉੱਚਾ ਅਗਮ ਅਪਾਰ ਗੁਰ ਕੀ ਮਹਿਮਾ ਅਗਮ ਹੈ ਕਿਆ ਕਥੇ ਕਥਨ ਹਾਰ ਜਿਤੜੇ ਫਲ ਮਨ ਬਸ਼ੀਐ ਤਿਤੜੇ ਸਤ ਗੁਰ ਪਾਸ ਪੂਰਬ ਲਿਖੇ ਪਾਵਣੇ ਸਾਚ ਨਾਮ ਦੇ ਰਾਸ ਸਤ ਗੁਰ ਸਰਨੇ ਆਇਆ ਬਹੜ ਨਹੀਂ ਬినాਸ ਹਰ ਨਾਨਕ ਕਦੇ ਨ ਵਿਸਰੋ ਇਹੋ ਜੀਉ ਪਿੰਡ ਤੇਰਾ ਸਾਸ ਫਿਰ ਰਾਗ ਮਹੱਲਾ ਪੰਜਵਾਂ ਸੰਤ ਜਨੋ ਸੁਣ ਭਾਈ ਹੋ ਛੋਟਨ ਸੱਚ ਨਾਏ ਗੁਰ ਕੇ ਚਰਨ ਸਰਵਨੇ ਤੀਰਥ ਹਰ ਕਾ ਨਾਮ ਆਗੇ ਦਰਗਹ ਮੰਨੀ ਐ ਮਿਲੈਨ ਥਾਵੇ ਥਾਓ ਭਾਈ ਰੇ ਸਾਚੀ ਸਤਗੁਰ ਸੇਵ ਸਤਗੁਰ ਤੁਠੇ ਪਾਈਏ ਪੂਰਨ ਅਲਖ ਅਪੇਵ ਰਹਾਓ ਸਤ ਗੁਰ ਬਿਟੋ ਵਾਰਿਆ ਜਿਨ ਦਿੱਤਾ ਸਚਨਾਓ ਅਨ ਦਿਨ ਸਚ ਸਲਾਹਣਾ ਸਚੇ ਕੇ ਗੁਣ ਗਾਓ ਸਚ ਖਾਣਾ ਸਚ ਪਹਿਨਣਾ ਸਚੇ ਸਚਾ ਨਾਓ ਸਾਸ ਗਿਰਾਸਨ ਵਿਸਰੈ ਸਫਲ ਮੂਰਤ ਗੁਰ ਆਪ ਗੁਰ ਜੀਵੜ ਅਵਰ ਨ ਦਿਸੈ ਆਠ ਪਹਿਰ ਤੇ ਸਜਾਪ ਨਦਰ ਕਰੇ ਤਾਂ ਪਾਈਐ ਸਚ ਨਾਮ ਗੁਣਤਾਸ ਗੁਰ ਪਰਮੇਸ਼ਰ ਏਕ ਹੈ ਸਭ ਮਹਿ ਰਹਿਆ ਸਮਾਏ ਜਿਨ ਕੋ ਪੂਰਬ ਲਿਖਿਆ ਸੇ ਨਾਮ ਧਿਆਏ ਨਾਨਕ ਗੁਰ ਸਰਗਤੀ ਮਰੈ ਨ ਆਵੇ ਜਾਏ ਇਕ ਓਅੰਕਾਰ ਸਤਗੁਰ ਪ੍ਰਸਾਦ ਸ੍ਰੀ ਰਾਮ ਮਹੱਲਾ ਪਹਿਲਾ ਘਰ ਪਹਿਲਾ ਸ਼ਟ ਪਦੀਆਂ ਆਖ ਆਖ ਮਨ ਵਾਵਣਾ ਜਿਉ ਜੋ ਜਾਪੇ ਵਾਏ ਜਿਸਨੂੰ ਵਾਏ ਸੁਣਾਈਐ ਸੋ ਕੇਵਡ ਕਿਤ ਥਾਏ ਆਖਣ ਵਾਲੇ ਜਿਤੜੇ ਸਭ ਆਖ ਰਹੇ ਲਿਵ ਲਾਏ ਬਾਬਾ ਅਲੋ ਅਗੰਮ ਅਪਾਰ ਪਾਕੀ ਨਾਈ ਪਾਕ ਥਾਏ ਸੱਚਾ ਪਰਵਿਧਗਾਰ ਰਹਾਓ ਤੇਰਾ ਹੁਕਮ ਨਾ ਜਾਪੀ ਕੇ ਤੜਾ ਲਿਖਣਾ ਜਾਣੇ ਕੋਏ యేసוסਾਇਰ ਮਿਲਿਏ ਹੈ ਤਿਲਨਾ ਪਜਾਵਹਿ ਰੋਏ ਕੀਮਤ ਕਿਨੇ ਨਾ ਪਾਇਆ ਸਭ ਸੁਣ ਸੁਣ ਅੱਖੇ ਸੋਏ ਪੀਰ ਪੈ ਕਮਰ ਸਾਲਕ ਸਾਦਕ ਸਹਦੇ ਔਰ ਸ਼ਹੀਦ ਸ਼ੇਖ ਮਸਾਇਕ ਕਾਜੀ ਮੁੱਲਾ ਦਰ ਦਰਵੇਸਰ سید ਬਰਕਤ ਤਿੰਨ ਕੋ ਅਗਲੇ ਪੜਦੇ ਰਹਿਣ ਦਰੂਦ ਪੁੱਛਣਾ ਸਾਜੇ ਪੁੱਛਣਾ ਟਾਹੇ ਪੁੱਛਣਾ ਦੇ ਵੇਲੇ ਆਪਣੀ ਕੁਦਰਤ ਆਪੇ ਜਾਣੇ ਆਪੇ ਕਰਨ ਕਰੇ ਸਭਨਾ ਵੇਖੇ ਨਦਰ ਕਰ ਜੇ ਪਾਵੇ ਤੇ ਦੇ ਥਾਵਾ ਨਾ ਨ ਜਾਣੀ ਹੈ ਨਾ ਵਾ ਕੇਵਡ ਨਾਉ ਜਿਥੇ ਵਸੇ ਮੇਰਾ ਪਾਤਸ਼ਾਹ ਸੋ ਕੇਵਡ ਹੈ ਥਾਉ ਅੰਬੜ ਕੋਈ ਨਾ ਸਕੈ ਹਉ ਕਿਸਨੋ ਪੁੱਛਣ ਜਾਓ ਵਰਨਾ ਵਰਨਨਾ ਭਾਵਨੇ ਜੇ ਕਿਸੈ ਵੱਡਾ ਕਰੇ ਵੱਡੇ ਹੱਥ ਵੱਡਿਆਈਆਂ ਜੈ ਭਾਵੇਂ ਤੈ ਦੇ ਹੁਕਮਾ ਸਵਾਰੇ ਆਪਣੇ ਚਸਾਨਾ ਢਿਲ ਕਰੇ ਸਭ ਕੋ ਆਖੇ ਬਹੁਤ ਬਹੁਤ ਲੈਣ ਕੈ ਵਿਚਾਰ ਕੇਵ ਡਾਤਾ ਆਖੀਐ ਦੇ ਕਹਿ ਰਹਾ ਸੁਮਾਰ ਨਾਨਕ ਤੋਟ ਨਆ ਵਈ ਤੇਰੇ ਜੁਗ ਹੈ ਜੁਗੈ ਪੰਡਾਰ ਮਹੱਲਾ ਪਹਿਲਾ ਸਬੇ ਕੰਤ ਮਹਿਲੀਆਂ ਸਗਲੀਆਂ ਕਰੇ ਸਿੰਗਾਰ ਗਣਤ ਗਣਾਵਣ ਆਇਆ ਸੁਆਵੇਂ ਸਵਿਕਾਰ ਪਖੰਡ ਪ੍ਰੇਮ ਨ ਪਾਈਏ ਖੋਟਾ ਪਾਜ ਖੁਵਾਰ ਹਰ ਜਿਓ ਇਉਂ ਫਿਰ 라ਵੇਂ ਨਾਰ ਉਦ ਭਾਵਨ ਸੁਹਾਗਣੇ ਆਪਣੀ ਕਿਰਪਾ ਲੈ ਸਵਾਰ ਰਹਾਓ ਗੁਰ ਸ਼ਬਦ ਦੀ ਸਿੰਗਾਰਿਆ ਤਨ ਮਨ ਪਿਰ ਕੈ ਪਾਸ ਦੁਇ ਕਰ ਜੋੜ ਖੜੀ ਤਕੈ ਸਚ ਕਹਿ ਅਰਦਾਸ ਲਾਲ ਰਤੇ ਸੱਚ ਭੈ ਵਸੀ ਭਾਇ ਰਤੇ ਰੰਗ ਰਾਸ ਪ੍ਰੇ ਕੀ ਚੇਰੇ ਕਾਂਡੀਏ ਲਾਲੀ ਮਨ ਨਾਉ ਸਾਚੀ ਪ੍ਰੀਤ ਨ ਟੁਟੇ ਸਾਚੇ ਮੇਲ ਮਿਲਾਉ ਸ਼ਬਦ ਰਤੇ ਮਨ ਵਿਦਿਆ ਹਉ ਸਦ ਬਲੇ ਹਾਰੇ ਜਾਉ ਸਾਤ ਹਨ ਰੰਡ ਨ ਬੈਸੇ ਜੇ ਸਤ ਗੁਰ ਮਾਹੇ ਸਮਾਏ ਪੇਰ ਰੇ ਸਾਲੂ ਨੋ ਤਨ ਸਾਚੋ ਮਰੇ ਨ ਜਾਏ ਨਿਤ ਰਵੇ ਸੁਹਾਗਣੀ ਸਾਚੇ ਨਦਰ ਰਜਾਏ ਸਾਚ ਧੜੇ ਤਨ ਮਢੀਏ ਕਪੜ ਪ੍ਰੇਮ ਸਿੰਗਾਰ ਚੰਦਨ ਚੀਤ ਵਸਾਇਆ ਮੰਦਰ ਦਾ ਸਵਾ ਦਵਾਰ ਦੀਪਕਾ ਸ਼ਬਦ ਵੇਗਾ ਸਿਆ ਰਾਮ ਨਾਮ ਉਰਹਾਰ ਨਾਰੀ ਅੰਦਰ ਸੋਹਣੀ ਮਸਤਕ ਮਣੀ ਪਿਆਰ ਸੁਭਾ ਸੁਰਤ ਸੁਹਾਵਣੀ ਸਾਚੇ ਪ੍ਰੇਮ ਅਪਾਰ ਬਿਨ ਪੈਰ ਪੁਰਖ ਨ ਜਾਣਈ ਸਾਚੇ ਗੁਰ ਕਹਿਤ ਪਿਆਰ ਨਿਸੇਂਦਿਆਰੀ ਸੁੱਤੀ ਏ ਕਿਉਂ ਪੈਰ ਬਿਨ ਰਹਿਣ ਵਿਹਾਏ ਅੰਕ ਜਲੋ ਤਨ ਜਾਲਿਓ ਮਨ ਧਨ ਜਲ ਬਲ ਜਾਏ ਜਾ ਧਨ ਕੰਤ ਨਰਾਵਿਆ ਤਾਂ ਬਿਰਥਾ ਜੋ ਬਨ ਜਾਏ ਫੇਜ ਕੰਤ ਮਹਿਲੜੀ ਸੁਤੀ ਬੂਜ ਨਾ ਪਾਏ ਹੌ ਸੁਤੇ ਪਰ ਜਾਗਣਾ ਕਿਸ ਕੋ ਪੁੱਛੋ ਜਾਏ ਸਤਗੁਰ ਮੇਲੀ ਪੈ ਵਸੀ ਨਾਨਕ ਪ੍ਰੇਮ ਸਖਾਏ ਸਿਰੀ ਰਾਗ ਮਹਲਾ ਪਹਿਲਾ ਆਪੇ ਗੁਣ ਆਪੇ ਕਥੈ ਆਪੇ ਸੁਣ ਵਿਚਾਰ ਆਪੇ ਰਤਨ ਪਰਖ ਤੋ ਆਪੇ ਮੋਲ ਅਪਾਰ ਸਾਚੋ ਮਾਨ ਮਹਤ ਤੋ ਆਪੇ ਦੇਵਨ ਹਾਰ ਹਰ ਜਿਓ ਤੂ ਕਰਤਾ ਕਰਤਾ ਜੋ ਪਾਵੇ ਤਉ ਰਾਖ ਤੋ ਹਰ ਨਾਮ ਮਿਲੇ ਆਚਾਰ ਰਹਾਉ ਆਪੇ ਹੀਰਾ ਨਿਰਮਲਾ ਆਪੇ ਰੰਗ ਮਜੀਠ ਆਪੇ ਮੋਤੀ ਉਜਲੋ ਆਪੇ ਭਗਤ ਬਸੀਠ ਗੁਰ ਕੈ ਸ਼ਬਦ ਸਲਾਹਨਾ ਘਟ ਘਟ ਡੇਠ ਅਡੇਠ ਆਪੇ ਸਾਗਰ ਬੋਹਿਥਾ ਆਪੇ ਪਾਰ ਅਪਾਰ ਸੱਚੀ ਬਾਤ ਸੁ ਜਾਣ ਤੂੰ ਸ਼ਬਦ ਲੰਗਾਵਣ ਹਾਰ ਨੇ ਡਰਿਆ ਡਰ ਜਾਣੀਏ ਬਾਜ ਗੁਰੂ ਗੋਬਾਰ ਆਸਿਰ ਕਰਤਾ ਦੇਖੀਐ ਹੋਰ ਕੀਤੀ ਆਵੇ ਜਾਏ ਆਪੇ ਨਿਰਮਲ ਏਕ ਤੂ ਹੋਰ ਬੰਦੀ ਧੰਦਾ ਪਾਏ ਗੁਰ ਰੱਖੇ ਸੇ ਉਬਰੇ ਸਾਚੇ ਸੋ ਲਿਵਲਾਏ ਹਰ ਜਿਉ ਸ਼ਬਦ ਪਛਾਣੀਐ ਸਚਰ ਤੇ ਗੁਰਵਾਕ ਤਿਤ ਤਨ ਮੈਲ ਨ ਲੱਗਈ ਸੱਚ ਕਰ ਜਿਸ ਉਤਾਕ ਨਦਰ ਕਰੇ ਸੱਚ ਪਾਈਏ ਬਿਨ ਨਾਵੇ ਕਿਆ ਸਾਖ ਜਿਨੇ ਸੱਚ ਪਛਾਣਿਆ ਸੇ ਸੁਖੀਏ ਯੁਗ ਚਾਰ ਹੋ ਮੇ ਤ੍ਰਿਸ਼ਨਾ ਮਾਰ ਕੇ ਸੱਚ ਰਖਿਆ ੁਰਤਾਰ ਜਗ ਮਹਿਲਾ ਇੱਕ ਨਾਮ ਪਾਈਏ ਗੁਰ ਵਿਚਾਰ ਸੱਚੋ ਵਖਰ ਲਾਦੀਏ ਲਾਭ ਸਦਾ ਸਚਰਾਸ ਸੱਚੀ ਦਰਗਹਿ ਬੈਸੇ ਭਗਤ ਸਚੇ ਅਰਦਾਸ ਪਤ ਸਿਉ ਨੇਖਾ ਨਿਭੜੈ RAM ਨਾਮ ਪਰਗਾਸ ਉਚਾ ਉਚੋ ਆਖੀ ਐ ਤਹੋ ਨ ਦੇਖਿਆ ਜਾਏ ਜਹ ਦੇਖਾ ਤੈ ਇੱਕ ਤੂ ਸਤਗੁਰ ਦੀ ਆ ਦਿਖਾਏ ਜੋਤ ਨਿਰੰਤਰ ਜਾਣੀ ਐ ਨਾਨਕ ਸਹਿਜ ਸੁਭਾਏ ਫਿਰ ਰਾਗ ਮਹੱਲਾ ਪਹਿਲਾ ਮਛਲੇ ਜਾਲ ਨ ਜਾਣਿਆ ਸਰਖਾਰ ਐਸਗਾ ਹੋ ਅਤ ਸਿਆਣੀ ਸੋਹਣੀ ਕਿਉਂਕਿ ਤੋ ਵੇ ਸਾਹੋ ਕਿਤੇ ਕਾਰਨ ਪਕੜੀ ਕਾਲ ਨ ਟਲੇ ਸਰਾਹੋ ਭਾਈ ਰੇ ਕਿਉ ਫਿਰ ਜਾਣੋ ਕਾਲ ਜੋ ਮਚੇ ਤਿਉ ਮਾਨਸਾ ਪਵੇ ਚਿੰਤਾ ਜਾਲ ਰਹਾ ਸਭ जग ਬਾਧੋ ਕਾਲ ਕੋ ਬਿਨ ਗੁਰ ਕਾਲ ਅਫਾਰ ਸਚਰਤੇ ਸੇ ਉਬਰੇ ਡੁਬੇ ਦਾ ਛੋੜ ਵੇਕਾਰ ਹਉ ਤਨ ਕੈ ਬਲੇ ਹਾਰਨੇ ਦਰ ਸਚੈ ਸਚਿਆਰ ਸੇ ਜਾਣੇ ਜੋ ਪੰਖਿਆ ਜਾਣੇ ਬਦਕ ਹਾਥ ਗੁਰ ਰਾਖੇ ਸੇ ਉਬਰੇ ਹੋਰ ਬਾਥੇ ਚੁਗੈ ਸਾਥ ਬਿਨ ਨਾਵੇ ਚੁਣ ਸੁਟੀ ਐ ਕੋਈ ਨਾ ਸੰਗੀ ਸਾਥ ਸੱਚੋ ਸਚਾ ਆਖੀਐ ਸੱਚੇ ਸਚਾ ਥਾਨ ਜਿਨੇ ਸਚਾ ਮੰਨਿਆ ਤਿਨ ਮਨ ਸੱਚ ਧਿਆਨ ਮਨ ਮੁਖ ਸੂਚੇ ਜਾਣੀਐ ਗੁਰਮੁਖ ਜਿਨਾ ਗਿਆਨ ਸਤ ਗੁਰ ਅੱਗੇ ਅਰਦਾਸ ਕਰ ਸਾਜਣ ਦੇ ਮਿਲਾਏ ਸਾਜਨ ਮਿਲੇ ਸੁਖ ਪਾਇਆ ਜਮਦੂਤ ਮੋਏ ਬਖ ਖਾਏ ਨਾਵੇ ਅੰਦਰ ਹਾਂ ਵਸਾ ਨਾਉ ਵਸੈ ਮਨ ਆਏ ਬਾਜ ਗੁਰੂ ਗੁਬਾਰ ਹੈ ਬਿਨ ਸ਼ਬਦੇ ਭੂਜ ਨਾ ਪਾਏ ਗੁਰਮਤੀ ਪ੍ਰਗਾਸ ਹੋਏ ਸਚ ਰਹਿ ਲਿਵ ਲਾਏ ਤਿਥੈ ਕਾਲ ਨ ਸੰਚਰੈ ਜੋਤਿ ਜੋਤ ਸਮਾਏ ਤੂੰ ਹੈ ਸਾਜਨ ਤੂੰ ਸੁਜਾਨ ਉਪਰੇ ਮਿਲਨ ਹਾਰ ਗੁਰ ਸ਼ਬਦ ਦੀ ਸਲਾਹੀ ਐ ਅੰਤ ਨ ਪਾਰਾ ਵਾਰ ਤਿੱਥੈ ਕਾਲ ਨਾ ਪੜੈ ਜਿੱਥੈ ਗੁਰ ਕਾ ਸ਼ਬਦ ਅਪਾਰ ਹੁਕਮੀ ਸਭੇ ਉਪਜੈ ਹੁਕਮੀ ਕਰ ਕਮਾਏ ਹੁਕਮੀ ਕਾਲੈ ਵਸੈ ਹੁਕਮੀ ਸਾਚ ਸਮਾਹੈ ਨਾਨਕ ਜੋ ਜਿਸ ਭਾਵੇਂ ਸੋਥੀਐ ਇਹਨਾਂ ਜਨਤਾਂ ਵਸਿ ਕਿਸ਼ਨਾ ਹੈ ਸਿਰ ਰਾਗ ਮਹੱਲਾ ਪਹਿਲਾ ਮਨ ਝੂਠੈ ਤਨ ਝੂਠ ਹੈ ਜੇਵਾ ਝੂਠੀ ਹੋਏ ਮੁਖ ਝੂਠੈ ਝੂਠ ਬੋਲਣਾ ਕਿਉ ਕਰ ਸੋਚਾ ਹੋਏ ਬਿਨ ਅਬ ਸ਼ਬਦ ਨ ਮੰਝੀਏ ਸਾਚੇ ਤੇ ਸਚ ਹੋਏ ਮੁੰਦੇ ਗੁਣਹੀਣੀ ਸੁਖ ਕੇਹ ਪੇਰ ਰਲਿਆ ਰਸਮਾਨਸੀ ਸਾਚ ਸ਼ਬਦ ਸੁਖ ਨੇ ਰਹਾਉ ਪਿਰ ਪ੍ਰਦੇਸੀ ਜੇਥੀਐ ਧਨ ਵੰਢੀ ਚੁਰੇ ਜੋ ਜਲ ਥੋੜਾ ਮਛਲੀ ਕਰਨ ਪਲਾਵ ਕਰੇ ਪਿਰ ਪਾਵੇ ਸੁਖ ਪਾਈਐ ਜਾਇ ਆਪੇ ਨਦਰ ਕਰੇ ਪਿਰ ਸਲਾਹੀ ਆਪਣਾ ਸਖੇ ਸਹੇਲੀ ਨਾਲ ਤਨ ਸੋਹ ਹੈ ਮਨ 모ਹਿਆ ਰਤੇ ਰੰਗ ਨਿਹਾਲ ਸ਼ਬਦ ਸਵਾਰੀ ਸੋਹਣੀ ਫਿਰ 라ਵੇ ਗੁਣ ਨਾਲ ਕਾਮਨ ਕਾਮਨ ਆਵਈ ਖੋਟਿ ਅਬ ਗੜਿਆਰ ਨਾ ਸੁਖ ਪਈਐ ਸੋਹਰੇ ਝੂਠ ਜਲੀ ਵੇਕਾਰ ਆਵਣ ਵੰਜਣ ਢਖੜੋ ਛੋਡੀ ਕੰਤ ਵੇਸਾਰ ਪਿਰ ਕਿਨਾਰ ਸੁਹਵਣੀ ਮਤੀ ਸੋਕਿਤ ਸਾਦ ਪਿਰ ਕੈ ਕਾਮਨ ਆਵਈ ਬੁਲੇ ਫਾਦਿਲਬਾਦ ਦਰ ਘਰ ਢੋਈ ਨਾ ਲਹੈ ਛੂਟੀ ਦੁਜੈ ਸਾਦ ਪੰਡਤ ਵਾਚੇ ਪੁਥੀਆਂ ਨਾ 부ਜੇ ਵਿਚਾਰ ਅਨਕੋ ਮਤੀ ਦੇ ਚਲੇ ਮਾਇਆ ਕਾ ਵਪਾਰ ਕਥਨੀ ਝੂਠੀ ਜਗ ਭਵੇ ਰਹਿਣੀ ਸ਼ਬਦ ਸੋਸਾਰ ਕਿਤੇ ਪੰਡਤ ਜੋਤ ਕੀ ਬੇਦਾ ਕਰਹਿ ਵਿਚਾਰ ਵਾਦੇ ਵਿਰੋਧ ਸਲਾਹਨੇ ਵਾਦੇ ਆਵਣ ਜਾਣ ਬਿਨ ਗੁਰ ਕਰਮ ਨਾ ਛੁਟਸੀ ਕਹਿ ਸੁਣ ਆਖ ਵਖਾਨ ਸਭ ਗੁਣਵੰਤੀ ਆਖੀਐ ਮੈਂ ਗੁਣ ਨਾਹੀ ਕੋਏ ਹਰ ਵਰਨਾਰ ਸੁਹਾਵਣੀ ਮੈਂ ਪਾਵੇ ਪ੍ਰਭ ਸੋਏ ਨਾਨਕ ਸ਼ਬਦ ਮਿਲਾਵੜਾ ਨਾ ਵਿਛੜਾ ਹੋਏ ਸਭ ਗੁਣਵੰਤੀ ਆਖੀਐ ਮੈਂ ਗੁਣ ਨਾਹੀ ਕੋਏ ਹਰ ਵਰਨਾਰ ਸੁਹਾਵਣੀ ਮੈਂ ਪਾਵੇ ਪ੍ਰਭ ਸੋਏ ਨਾਨਕ ਸ਼ਬਦ ਮਿਲਾਵੜਾ ਨਾਵੇ ਛੋੜਾ ਹੋਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ